ਕਿਹੜੀ ਨਸਲ ਨੂੰ ਲੈ ਕੇ ਬੱਕਰੀ ਪਾਲਣ ਕਰਨਾ, ਕਿਹੜੀ ਨਸਲ ਸਾਡੇ ਲਈ ਵਧੀਆ ਰਹੂਗੀ। ਜਿਵੇਂ ਆਪਾਂ ਇਸ ਏਰੀਏ ਦੀ, ਸਾਡੇ ਏਰੀਏ ਦੀ ਗੱਲ ਕਰੀਏ, ਇੱਕ ਵਾਰ ਜਿਹੜਾ ਟਰਾਇਲ ਦੇ ਤੌਰ ਤੇ ਨਾਰਮਲ ਰੇਟ ਦਾ ਜਾਨਵਰ ਲਓ, ਨਾਰਮਲ ਕੁਆਲਿਟੀ ਦਾ ਲਓ। 5-6 ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਤੁਹਾਨੂੰ ਪੂਰਾ ਜਿਹੜਾ ਥੋੜਾ ਜਿਹਾ ਇੱਥੋਂ ਨਾ ਮੁੜਿਆ ਹੁੰਦਾ ਇੱਕ ਸਾਈਡ ਕੰਨ, ਜਿੱਦਾਂ ਇਹਨੂੰ ਚਿਮਟੀ ਕਹਿ ਦਿੰਦੇ ਨੇ, ਵੀ ਟੁੱਟਿਆ ਕੰਨ ਕਹਿ ਦਿੰਦੇ ਨੇ। ਜਿਹੜੇ ਵਪਾਰੀ ਹੈਗੇ ਨੇ, ਉਹਨਾਂ ਨੇ ਭੇਡ ਵੀ ਲੈ ਲੈਣੀ ਆ, ਬੱਕਰੀ ਦੇਸੀ ਵੀ ਲੈ ਲੈਣੀ ਆ, ਬੀਟਲ ਮਿਲ ਗਈ ਬੀਟਲ ਵੀ ਲੈ ਲੈਣੀ ਆ। ਉਹਨਾਂ ਨੇ 1000, 1200 ਦੋ ਬਰੀਡਿੰਗ ਵਾਲੀਆਂ ਰੱਖੋ ਚੰਗੇ, ਜਿਨ੍ਹਾਂ ਦੇ ਬੱਚੇ ਤੁਸੀਂ ਸੇਲ ਕਰਦੇ ਰਹੋ, ਜਾਂ ਜਿਵੇਂ ਬੱਕਰੀ ਸੂਈ ਆ, ਇੱਕ ਉਹਨੇ ਪੱਠ ਦੇਤੀ, ਇੱਕ ਬੱਚਾ ਦੇਤਾ, ਹਨਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਹੁਤ ਖੁਸ਼ੀ ਦੀ ਗੱਲ ਆ ਹਨਾ, ਤੁਸੀਂ ਇੰਨੀ ਦੂਰੋਂ ਦੂਰੋਂ ਚੱਲ ਕੇ ਆਏ ਹੋ, ਬੱਕਰੀ ਪਾਲਣ ਦੇ ਵਿੱਚ ਨਵੇਂ ਆ ਰਹੇ ਹੋ ਤੇ ਬਹੁਤ ਖੁਸ਼ੀ ਦੀ ਗੱਲ ਆ। ਬਾਈ ਨੇ ਦੱਸਤਾ ਮੇਰੇ ਬਾਰੇ, ਮੇਰਾ ਪਿੰਡ ਭਲਾਈਆਣਾ ਨਾਲ ਹੀ ਹੈਗਾ, ਆਪਾਂ ਮੰਡੀ ਵੀ ਲਾਉਣੇ ਆ ਤੇ ਬੱਕਰੀ ਪਾਲਣ ਦੇ ਵਿੱਚ 5-6 ਸਾਲ ਹੋ ਗਏ ਆ। ਜਦੋਂ ਦਾ ਸ਼ੁਰੂ ਕੀਤਾ ਸੀਗਾ ਆਪਾਂ ਇੱਕ ਜਾਨਵਰ ਤੋਂ ਸ਼ੁਰੂ ਕੀਤਾ ਸੀਗਾ ਤੇ ਅੱਜ ਘਰੇ ਵੀ 12-13 ਨਗ ਖੜੇ ਨੇ ਤੇ ਸੇਲ ਪਰਚੇਜ ਦਾ ਅਸੀਂ ਕੰਮ ਕਰਦੇ ਆ। ਡੇਲੀ ਜਾਨਵਰ ਜਿੱਥੋਂ ਵੀ ਮਿਲਦਾ ਹੈਗਾ ਜਾਂ ਹਫ਼ਤੇ 'ਚ 2-4 ਮਿਲ ਗਏ, ਖਰੀਦਦੇ ਆ ਤੇ ਵੇਚਦੇ ਆ। ਜ਼ਿਆਦਾ ਆਪਣਾ ਹੈਗਾ ਕੰਮ ਬਰਬਰੀ ਤੇ ਜੀ। ਬਰਬਰੀ ਦੇ ਜਿਹੜੇ ਆਪਣੀਆਂ ਤੁਸੀਂ ਬੱਕਰੀਆਂ ਦੇਖੀਆਂ ਹੋਣਗੀਆਂ ਫਿਰਦੀਆਂ ਹਨਾ, ਵਧੀਆ ਕੁਆਲਿਟੀ ਦੇ ਜਾਨਵਰ ਹੈਗੇ ਨੇ ਤੇ ਅਸੀਂ ਸਾਰੇ ਇਕੱਠੇ ਹੀ ਹੈਗੇ ਆ, ਜਿਵੇਂ ਬਾਈ ਗੁਰਜੀਤ ਆ, ਰਾਜਵੀਰ ਹੋ ਗਿਆ, ਸਾਰੇ ਅਸੀਂ ਰਲ ਮਿਲ ਕੇ ਕੰਮ ਕਰਦੇ ਆ। ਜਦੋਂ ਜਾਨਵਰ ਲੈਣਾ ਇੱਕ ਦੂਜੇ ਤੋਂ ਰਾਏ ਕਰਕੇ ਪੁੱਛ ਕੇ ਲੈਂਦੇ ਆ ਵੀ ਉਹਦੇ 'ਚ ਫਿਰ ਮਾਰ ਨਹੀਂ ਪੈਂਦੀ ਹਨਾ। ਜਦੋਂ ਆਪਾਂ ਵੀਡੀਓ ਵਗੈਰਾ ਤੋਂ ਦੇਖ ਕੇ ਕਿਤੋਂ ਬੱਕਰੀ ਖਰੀਦ ਲਈ, ਵੀਡੀਓ 'ਚ ਹੋਰ ਗੱਲ ਹੁੰਦੀ ਆ, ਜਦੋਂ ਕੋਲੇ ਆਪਣੇ ਆਉਂਦੀ ਆ ਉਦੋਂ ਗੱਲ ਹੋਰ ਹੁੰਦੀ ਆ। ਠੀਕ ਆ, ਸੋ ਇਹੀ ਆਪਾਂ ਤਜਰਬੇ ਆਪਣੇ ਸਾਂਝੇ ਕਰਾਂਗੇ ਤੇ ਜ਼ਿਆਦਾ ਵਧੀਆ ਗੱਲਬਾਤ ਤਾਂ ਹੋਊਗੀ ਜੇ ਆਪਾਂ ਸਵਾਲ ਜਵਾਬ ਕਰਾਂਗੇ ਹਨਾ। ਤੁਹਾਡੀ ਕੋਈ ਮੁਸ਼ਕਲ ਹੈਗੀ ਆ ਜਾਂ ਕੋਈ ਤੁਹਾਡੇ ਦਿਮਾਗ 'ਚ ਸਵਾਲ ਆ ਜਿਹੜਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਫੇਸ ਕਰਨਾ ਪਊਗਾ ਤੇ ਉਹ ਤੁਸੀਂ ਪੁੱਛ ਸਕਦੇ ਹੋ, ਫੇਰ ਹੀ ਵਧੀਆ ਗੱਲਬਾਤ ਹੋਊਗੀ, ਕਿਉਂਕਿ ਆਪਾਂ ਕੋਈ ਪ੍ਰੋਫੈਸ਼ਨਲ ਬੰਦੇ ਨਹੀਂ ਵੀ ਲੈਕਚਰ ਦੇਣਾ ਆਉਂਦਾ ਸਾਨੂੰ ਹਨਾ, ਜ਼ਿਮੀਂਦਾਰਾਂ ਦੇ ਮੁੰਡੇ ਆ ਤੇ ਆਮ ਗੱਲਾਂ ਬਾਤਾਂ ਤੇ ਉਵੇਂ ਦੀਆਂ ਕਬੂਲ ਕਰਿਓ। ਜੇ ਕੋਈ ਸਵਾਲ ਹੈਗਾ ਮਨ ਦੇ ਵਿੱਚ, ਚਾਹੁੰਦੇ ਹੋ ਤੁਸੀਂ ਵੀ ਇਸ ਟੌਪਿਕ ਤੇ ਗੱਲਬਾਤ ਹੋਵੇ, ਉਹ ਤੁਸੀਂ ਪੁੱਛ ਸਕਦੇ ਹੋ। ਤੇ ਆਪਣਾ ਬਾਈ ਜੀ ਮੇਨ ਹੈਗਾ ਬਰਬਰੀ ਤੇ ਕੰਮ ਤੇ ਬਰਬਰੀ ਦੀ ਪਛਾਣ ਬਾਰੇ ਤਾਂ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਨਾ। ਬੀਟਲ ਬਾਰੇ ਤੁਸੀਂ ਕਾਫੀ ਜਾਣਦੇ ਹੋਵੋਗੇ, ਵੀਡੀਓ ਵਗੈਰਾ ਦੇਖਦੇ ਰਹਿੰਦੇ ਹੋ। ਬਰਬਰੀ ਦਾ ਜਿਹੜਾ ਕੰਮ ਹੈਗਾ ਉਹ ਪੰਜਾਬ ਦੇ ਵਿੱਚ ਅੱਜ ਕੱਲ੍ਹ ਥੋੜਾ ਜਿਹਾ ਜ਼ਿਆਦਾ ਟ੍ਰੈਂਡਿੰਗ 'ਚ ਹੋ ਗਿਆ, ਨਵਾਂ ਹੈਗਾ, ਕਿਉਂਕਿ ਜਿਹੜੇ ਆਮ ਲੋਕ ਬਰਬਰੀ ਬੱਕਰੀਆਂ ਨੂੰ ਜ਼ਿਆਦਾ ਪਸੰਦ ਕਰਦੇ ਨੇ। ਜਿਹੜਾ ਵੀ ਬੰਦਾ ਨਵਾਂ ਬੱਕਰੀ ਪਾਲਣ 'ਚ ਆ ਰਿਹਾ ਹੈਗਾ, ਉਹ ਇਹੀ ਚਾਹੁੰਦਾ ਵੀ ਘੱਟ ਖਰਚੇ ਨਾਲ ਥੋੜੀ ਜਗ੍ਹਾ ਤੋਂ ਆਪਾਂ ਬੱਕਰੀ ਪਾਲਣ ਸ਼ੁਰੂ ਕਰ ਸਕੀਏ। ਉਸ ਦੇ ਲਈ ਜਿਹੜੀ ਬਰਬਰੀ ਨਸਲ ਹੈਗੀ ਆ ਉਹ ਸਭ ਤੋਂ ਵਧੀਆ ਮੰਨੀ ਜਾਂਦੀ ਆ, ਕਿਉਂਕਿ ਇਹ ਥੋੜੀ ਜਗ੍ਹਾ ਦੇ ਵਿੱਚ ਰਹਿੰਦੀ ਆ, ਛੇਤੀ ਤਿਆਰ ਹੁੰਦੀ ਆ। ਜੇ ਬੀਟਲ ਦੀ ਗੱਲ ਕਰੀਏ ਆਪਾਂ, ਬੀਟਲ ਦੀ ਪੱਠ ਆਪਾਂ ਘੱਟੋ ਘੱਟ 1 ਸਾਲ ਤੋਂ 1.5 ਸਾਲ ਦੀ ਕ੍ਰੋਸ ਕਰਵਾਉਣੇ ਆ ਤਾਂ ਕਿ ਉਹਦੀ ਗਰੋਥ ਵਧੀਆ ਹੋਵੇ, ਚੰਗੀ ਹਾਈਟ ਕਰ ਜੇ। ਬਰਬਰੀ 'ਚ ਕੀ ਹੁੰਦਾ, 6 ਮਹੀਨਿਆਂ ਦੀ, 7 ਮਹੀਨਿਆਂ ਦੀ ਪੱਠ ਕ੍ਰੋਸ ਹੋ ਜਾਂਦੀ ਆ ਤੇ ਸਾਲ ਦੀਆਂ ਬੱਕਰੀਆਂ ਵੀ ਬਰਬਰੀਆਂ ਬੱਚੇ ਦੇ ਦਿੰਦੀਆਂ। ਆਮ ਤੌਰ ਤੇ ਜਿਹੜੀ ਬਰਬਰੀ ਨਾਰਮਲ ਆ 11 ਮਹੀਨਿਆਂ ਤੋਂ ਸੂ ਪੈਂਦੀ ਹੈਗੀ ਆ ਜੀ, ਜੇ ਆਪਣੀ ਚੰਗੀ ਦੇਖਭਾਲ ਆ। ਜਿਹਨੇ ਸਾਂਭਣੀ ਨਹੀਂ ਉਹ ਬਈ ਸਾਲ ਸਾਲ ਵੀ ਪੱਠਾਂ ਹੀ ਰਹਿੰਦੀਆਂ ਨੇ।
ਇਸ ਕਰਕੇ ਬਰਬਰੀ ਨਸਲ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਪੰਜਾਬ ਦੇ ਵਿੱਚ। ਤੇ ਜਿਹੜੇ ਹੁਣ ਦਿਨ ਚੱਲ ਰਹੇ ਆ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬਰਬਰੀ ਦਾ ਰੇਟ ਆ, ਉਹ ਬੀਟਲ ਦੇ ਬਰਾਬਰ ਹੋਇਆ ਖੜਾ ਹੈਗਾ। ਬਰਬਰੀ ਦੇ ਬੱਕਰੇ ਵੀ 80-80, 90-90 ਹਜ਼ਾਰ ਦੇ ਵਿਕ ਰਹੇ ਨੇ। ਚੰਗੀ ਕੁਆਲਿਟੀ ਦੀਆਂ ਬਰਬਰੀ ਬੱਕਰੀਆਂ 30-30, 40-40 ਹਜ਼ਾਰ ਦੀਆਂ ਵਿਕ ਰਹੀਆਂ ਨੇ। ਠੀਕ ਆ, ਤੁਸੀਂ ਪਹਿਲਾਂ ਆਪਣਾ ਮਨ ਬਣਾਉਣਾ ਹੈਗਾ ਵੀ ਅਸੀਂ ਕਿਹੜੀ ਨਸਲ ਨੂੰ ਲੈ ਕੇ ਬੱਕਰੀ ਪਾਲਣ ਕਰਨਾ, ਕਿਹੜੀ ਨਸਲ ਸਾਡੇ ਲਈ ਵਧੀਆ ਰਹੂਗੀ। ਜਿਵੇਂ ਆਪਾਂ ਇਸ ਏਰੀਏ ਦੀ, ਸਾਡੇ ਏਰੀਏ ਦੀ ਗੱਲ ਕਰੀਏ, ਇੱਥੇ ਜ਼ਿਆਦਾਤਰ ਬਰਬਰੀ ਮਿਲ ਜਾਂਦੀ ਹੈ, ਸੌਖੀ ਮਿਲ ਜਾਂਦੀ ਹੈ, ਸਸਤੀ ਮਿਲ ਜਾਂਦੀ ਆ। ਜਾਂ ਜਿਹੜੇ ਭਰਾ ਰਾਜਸਥਾਨ ਤੋਂ ਆਏ ਨੇ, ਗੰਗਾ ਨਗਰ, ਹਨੂੰਮਾਨਗੜ੍ਹ ਦਾ ਏਰੀਆ ਹੈਗਾ, ਇਸ ਏਰੀਏ ਦੇ ਵਿੱਚ ਵੀ ਬਰਬਰੀ ਹੈਗੀ ਆ। ਤੇ ਜੇ ਤੁਸੀਂ ਬਰਬਰੀ ਬੱਕਰੀ ਪਾਲਣ ਕਰਨਾ ਤਾਂ ਇਸ ਏਰੀਏ ਦੇ ਵਿੱਚ, ਜਿਹੜਾ ਆਪਣਾ ਮਾਲਵਾ ਸਾਡਾ ਏਰੀਆ ਹੈਗਾ, ਇੱਥੇ ਬਰਬਰੀ ਮਿਲੂਗੀ ਜਾਂ ਉਧਰ ਰਾਜਸਥਾਨ 'ਚ, ਤਾਂ ਇਹ ਏਰੀਏ ਵਾਲੇ ਭਰਾ ਬਰਬਰੀ ਬੱਕਰੀ ਪਾਲਣ ਕਰ ਸਕਦੇ ਆ। ਜਿਹੜੇ ਜ਼ਿਆਦਾ ਜਿਵੇਂ ਅੰਮ੍ਰਿਤਸਰ ਸਾਈਡ ਹੈਗਾ, ਹੁਸ਼ਿਆਰਪੁਰ ਆ ਹਨਾ, ਇਸ ਏਰੀਏ ਦੇ ਵਿੱਚ ਬਰਬਰੀ ਤੁਹਾਨੂੰ ਬਿਲਕੁਲ ਵੀ ਨਹੀਂ ਮਿਲੂਗੀ। ਦੇਸੀ ਬੱਕਰੀ ਜਾਂ ਬੀਟਲ ਤੁਹਾਨੂੰ ਮਿਲ ਸਕਦੀ ਆ। ਇਹ ਨਹੀਂ ਵੀ ਜੇ ਆਪਾਂ ਸੋਚ ਲਾ ਆਪਾਂ ਬਰਬਰੀ ਬੱਕਰੀ ਲੈਣੀ, ਆਪਾਂ ਦੂਰੋਂ ਦੂਰੋਂ ਬੱਕਰੀਆਂ ਇਕੱਠੀਆਂ ਕਰੀਏ, ਮਹਿੰਗੀਆਂ ਪੈਣਗੀਆਂ, ਚੰਗਾ ਜਾਨਵਰ ਨਹੀਂ ਮਿਲਦਾ ਨਵੇਂ ਬੰਦਿਆਂ ਕੋਲੋਂ ਹਨਾ, ਠੱਗੀ ਵੀ ਵੱਜ ਸਕਦੀ ਆ। ਇੱਕ ਵਾਰੀ ਤੁਸੀਂ ਚਾਹੇ ਬੀਟਲ ਤੋਂ ਸ਼ੁਰੂ ਕਰ ਲਓ, ਚਾਹੇ ਬਰਬਰੀ ਤੋਂ ਕਰ ਲਓ, ਜਾਨਵਰ ਸਾਫ਼ ਸੁਥਰਾ ਲਓ, ਚੰਗਾ ਲਓ, ਸਸਤੇ ਰੇਟ 'ਚ ਲਓ, ਜ਼ਿਆਦਾ ਮਹਿੰਗਾ ਜਾਨਵਰ ਨਾ ਲਓ ਜਿਹੜਾ ਨਵਾਂ ਬੰਦਾ ਇਸ ਕੰਮ 'ਚ ਆ ਰਿਹਾ। ਜਦੋਂ ਤੁਹਾਡਾ ਹੌਲੀ ਹੌਲੀ ਤਜਰਬਾ ਹੋ ਜਾਊਗਾ, ਫਿਰ ਤੁਸੀਂ ਬਰੀਡ ਤੇ ਵੀ ਕੰਮ ਕਰ ਸਕਦੇ ਹੋ, ਚੰਗੇ ਜਾਨਵਰ ਮਹਿੰਗੇ ਵੀ ਲੈ ਸਕਦੇ ਹੋ ਹਨਾ। ਇੱਕ ਵਾਰ ਜਿਹੜਾ ਟਰਾਇਲ ਦੇ ਤੌਰ ਤੇ ਨਾਰਮਲ ਰੇਟ ਦਾ ਜਾਨਵਰ ਲਓ, ਨਾਰਮਲ ਕੁਆਲਿਟੀ ਦਾ ਲਓ। 5-6 ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਤੁਹਾਨੂੰ ਪੂਰਾ ਜਿਹੜਾ ਊੜਾ ਆੜਾ ਪਤਾ ਲੱਗ ਜਾਣਾ ਬੱਕਰੀ ਪਾਲਣ ਦਾ। ਉਸ ਤੋਂ ਬਾਅਦ ਤੁਸੀਂ ਅੱਗੇ ਕੰਮ ਕਰ ਸਕਦੇ ਹੋ। ਤੇ ਆਪਾਂ ਗੱਲ ਕਰ ਰਹੇ ਹਾਂ ਬਰਬਰੀ ਬੱਕਰੀ ਬਾਰੇ। ਜਿਹੜੀ ਬਰਬਰੀ ਬੱਕਰੀ ਹੈਗੀ ਹੈ ਜੀ, ਇਹਦੀ ਸਭ ਤੋਂ ਜਿਹੜੀ ਮੇਨ ਨਿਸ਼ਾਨੀ ਹੁੰਦੀ ਹੈ, ਇਹਦੀ ਕੁਆਲਿਟੀ ਦੇਖੀ ਜਾਂਦੀ ਆ, ਉਹ ਹੁੰਦੀ ਹੈ ਕੰਨਾਂ ਦੀ। ਜਿਹੜੇ ਜਿੰਨੇ ਚੰਗੇ ਕੰਨ ਉੱਪਰ ਨੂੰ ਹੋਣਗੇ, ਖੜੇ ਇਦਾਂ ਹੋਣਗੇ, ਤਾਂ ਉਹਦੀ ਕੁਆਲਿਟੀ ਹੈ ਜਿਹੜੀ ਉਹ ਮੰਨੀ ਜਾਊਗੀ, ਪਿਓਰ ਮੰਨੀ ਜਾਊਗੀ। ਜਿਵੇਂ ਤੁਸੀਂ ਆਹ ਬੱਕਰਾ ਹਨਾ ਦੇਖ ਰਹੇ ਹੋ, ਇਹਦੇ ਕੰਨ ਹੈਗੇ ਨੇ ਸਿੱਧੇ ਖੜੇ ਹੁੰਦੇ ਨੇ। ਕਈ ਬੱਕਰੀਆਂ ਦੇ ਕੀ ਹੁੰਦਾ, ਜਿਵੇਂ ਪਾਕਿਸਤਾਨ ਦੇ ਵਿੱਚ ਬੱਕਰੀਆਂ ਨੇ, ਉਹਨਾਂ ਦੇ, ਇੱਕ ਮਿੰਟ ਜੀ, ਉਹਨਾਂ ਦੇ ਇਦਾਂ ਵੀ ਕੰਨ ਹੁੰਦੇ ਨੇ, ਠੀਕ ਹੈ ਜੀ, ਇਦਾਂ ਵੀ ਕੰਨ ਹੁੰਦੇ ਨੇ। ਜਿਹੜੀ ਆਮ ਤੌਰ ਤੇ ਬੱਕਰੀ ਜ਼ਿਆਦਾਤਰ ਹੈਗੀ ਆ, ਉਹਦੇ ਇਦਾਂ ਕੰਨ ਹੁੰਦੇ ਨੇ, ਠੀਕ ਹੈ ਜੀ। ਕਈ ਹੁੰਦੀਆਂ ਕ੍ਰਾਸ ਬਰਬਰੀ ਦੇ ਵਿੱਚ, ਜਿਵੇਂ ਬੱਕਰੀ ਥੋੜੀ ਜਿਹੀ ਘੱਟ ਕੁਆਲਿਟੀ ਦੀ ਹੁੰਦੀ ਆ, ਬਰੀਡਰ ਚੰਗਾ ਛੱਡ ਦਿੰਨੇ ਆ, ਬਰੀਡਰ ਦੇ ਕੰਨ ਜਿਵੇਂ ਇਦਾਂ ਹੈਗੇ ਆ, ਬੱਕਰੀ ਦੇ ਇਦਾਂ ਹੈਗੇ ਆ, ਜਾਂ ਇਸ ਤੋਂ ਵੀ ਡਾਊਨ ਹੈਗੇ ਆ, ਤਾਂ ਉਹ ਕੰਨ ਕਈ ਵਾਰ ਇਦਾਂ ਵੀ ਆ ਜਾਂਦੇ ਆ।
ਥੱਲੇ ਨੂੰ।
ਹਾਂ, ਥੋੜੇ ਥੋੜੇ ਚੱਕਦੀਆਂ ਹੁੰਦੀਆਂ ਕੰਨ, ਠੀਕ ਹੈ ਜੀ। ਇਸ ਦੇ ਵਿੱਚ ਕਈ ਕੁਆਲਿਟੀਆਂ ਆ ਜਾਂਦੀਆਂ। ਇੱਕ ਇਹਦੇ ਕੰਨਾਂ ਦੇ ਵਿੱਚ ਟੁੱਟਦਾ ਹੁੰਦਾ ਕੰਨ, ਉਹਨੂੰ ਚਿਮਟੀ ਕਹਿ ਦਿੰਦੇ ਆ ਆਪਣੇ ਭਾਸ਼ਾ ਦੇ ਵਿੱਚ। ਜਿਵੇਂ ਆਹ ਆ ਗਿਆ ਕੰਨ ਹਨਾ, ਇੱਥੇ ਆ ਇਹਨਾਂ ਨਾ ਸੱਟ ਨਹੀਂ ਹੁੰਦੀ ਜੀ। ਬਸ ਹੁਣ ਬੱਕਰੀ ਦੇ ਦਿਖਾਊਂਗਾ ਮੈਂ ਉਹਦੇ। ਥੋੜਾ ਜਿਹਾ ਇੱਥੋਂ ਨਾ ਮੁੜਿਆ ਹੁੰਦਾ ਇੱਕ ਸਾਈਡ ਕੰਨ, ਜਿੱਦਾਂ ਇਹਨੂੰ ਚਿਮਟੀ ਕਹਿ ਦਿੰਦੇ ਨੇ, ਵੀ ਟੁੱਟਿਆ ਕੰਨ ਕਹਿ ਦਿੰਦੇ ਨੇ। ਉਹਦੇ ਜਿਹੜਾ ਬੱਕਰੀ ਦੀ ਨਸਲ ਦੇ ਵਿੱਚ ਹੀ ਹੁੰਦਾ ਇਹ ਜੀ, ਠੀਕ ਹੈ। ਜਿਹੜਾ ਸਭ ਤੋਂ ਟੌਪ ਕੁਆਲਿਟੀ 'ਚ ਆ ਗਿਆ, ਇਹ ਕੰਨ ਹੁੰਦਾ ਜੀ।
ਤੇ ਆਪਾਂ ਇਹੀ ਨਹੀਂ ਸੋਚਣਾ ਵੀ ਆਪਾਂ ਤਾਂ ਇਹ ਕੰਨ ਦੀ ਬੱਕਰੀ ਲੈਣੀ ਆ, ਇਹ ਤਾਂ 100 ਦੇ ਵਿੱਚੋਂ ਕੋਈ 4-5 ਬੱਕਰੀਆਂ ਬੱਕਰੇ ਹੁੰਦੇ ਨੇ, ਠੀਕ ਆ। ਜੇ ਤੁਹਾਨੂੰ ਇਦਾਂ ਦਾ ਕੰਨ ਮਿਲਦਾ ਹੈਗਾ ਤਾਂ ਇਹ ਬੈਸਟ ਹੈਗਾ, ਇਹ ਆਮ ਹੀ ਮਿਲ ਜਾਂਦੇ ਆ। ਤੁਹਾਨੂੰ ਜ਼ਿਆਦਾ ਕੋਈ ਖੇਚਲ ਕਰਨ ਦੀ ਲੋੜ ਨਹੀਂ, ਜ਼ਿਆਦਾ ਭੱਜਣ ਦੀ ਲੋੜ ਨਹੀਂ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਬਰੀਡਰ ਦੀਆਂ, ਚੰਗੇ ਦੀਆਂ, ਵੀ ਸਾਨੂੰ ਬਈ ਬੱਚਾ ਦੇ ਦੇ, ਆਪਾਂ ਸਾਲ-ਸਾਲ ਵੇਟ ਕਰੀ ਜਾਈਏ, ਹਨਾ। ਜਿਨ੍ਹਾਂ ਦਾ ਨਾਂ ਚੱਲਦਾ ਹੈਗਾ ਜਾਂ ਚੰਗੇ ਜਿਨ੍ਹਾਂ ਕੋਲੇ ਕੁਆਲਿਟੀ ਆ, ਉਹ ਬੰਦੇ ਨਵੇਂ ਬੰਦੇ ਦੀਆਂ ਮਿੰਨਤਾਂ ਬਹੁਤ ਕਰਾਉਂਦੇ ਆ, ਬਿਨਾਂ ਗੱਲ ਤੋਂ ਮਿੰਨਤਾਂ ਕਰਾਈ ਜਾਂਦੇ ਆ, ਬਾਅਦ ਚ ਮਹਿੰਗੇ ਰੇਟਾਂ ਦੇ ਜਾਨਵਰ ਇੱਧਰ ਉੱਧਰੋਂ ਫੜ ਕੇ ਵੇਚ ਦਿੰਦੇ ਆ। ਜਿੱਥੋਂ ਕਿਤੋਂ ਵੀ ਤੁਹਾਨੂੰ ਸਹੀ ਰੇਟ ਤੇ ਜਾਨਵਰ ਮਿਲਦਾ ਉਹ ਲੈ ਲਓ। ਜਿਹੜਾ ਸਾਡਾ ਹੈਗਾ ਅਸੀਂ ਸ਼ੁਰੂ ਕੀਤਾ ਸੀਗਾ, ਹੁਣ ਵੀ ਕਰਦੇ ਆ ਜਿਵੇਂ ਕੰਮ, ਅਸੀਂ ਦੇਖਦੇ ਆ ਵੀ ਬੱਕਰੀ ਜਿੱਥੋਂ ਵੀ ਮਿਲਦੀ ਆ ਸਹੀ ਰੇਟ ਤੇ ਮਿਲ ਜੇ ਆਪਾਂ ਨੂੰ। ਕੁਆਲਿਟੀ ਆ ਵੀ ਵਿਕ ਜਾਣੀ ਆ ਜੀ, ਠੀਕ ਆ, ਇਹ ਵੀ ਵਿਕ ਜਾਣੀ ਆ, ਇਹਦਾ ਤਾਂ ਕੋਈ ਚੱਕਰ ਹੀ ਨਹੀਂ, ਇਹ ਵੀ ਵਿਕ ਜਾਣੀ ਆ। ਕਿਉਂਕਿ ਬੱਕਰੀ ਪਾਲਣ ਖੜਾ ਕਾਹਦੇ ਸਿਰ ਤੇ ਆ? ਇਹਦੀ ਮੀਟ 'ਚ ਮੰਗ ਹੈਗੀ ਆ। ਮੀਟ ਕਰਕੇ ਬੱਕਰੀ ਪਾਲਣ ਇੰਨਾ ਜਿਹੜਾ ਲੋਕ ਇਹਨੂੰ ਲੰਮੇ ਸਮੇਂ ਤੋਂ ਕਰ ਰਹੇ ਆ, ਫੇਲ ਨਹੀਂ ਹੋਇਆ ਕਦੇ ਕਿੱਤਾ। ਇਸ ਕਰਕੇ ਨਹੀਂ ਹੋਇਆ ਕਿਉਂਕਿ ਇਹਦੀ ਮੀਟ 'ਚ ਮੰਗ ਹੈਗੀ ਆ। ਆਪਾਂ ਵੇਟ ਨਹੀਂ ਕਰਨੀ ਵੀ ਆਪਾਂ ਨੂੰ ਆਹ ਕੁਆਲਿਟੀ ਚਾਹੀਦੀ ਆ ਫੇਰ ਕੰਮ ਕਰਾਂਗੇ। ਤੁਸੀਂ ਚਾਹੇ ਇਸ ਤੋਂ ਵੀ ਡਿੱਗੇ ਕੰਨ ਆ, ਜੇ ਇੱਦਾਂ ਵੀ ਹੈਗੇ ਆ, ਹਨਾ, ਇੱਦਾਂ ਵੀ ਹੈਗੇ ਆ ਕੰਨ, ਤਾਂ ਵੀ ਲੈ ਲਓ, ਕੋਈ ਚੱਕਰ ਨਹੀਂ। ਬੱਕਰੀ ਪਾਲਣ ਹੀ ਕਰਨਾ ਆਪਾਂ। ਕਈ ਬੰਦੇ ਦੇਸੀ ਬੱਕਰੀਆਂ ਦੀ ਕੰਮ ਕਰੀ ਜਾਂਦੇ ਆ, ਉਹਨਾਂ ਨੇ ਚੰਗੀ ਕੁਆਲਿਟੀ ਕਦੇ ਦੇਖੀ ਨਹੀਂ, ਕਾਟੂ ਮਾਲ ਤੇ ਕੰਮ ਕਰੀ ਜਾਂਦੇ ਆ, ਉਹ ਬਰੀਡਿੰਗ ਵਾਲਿਆਂ ਨਾਲੋਂ ਵੀ ਵੱਧ ਪੈਸੇ ਕਮਾਈ ਜਾਂਦੇ ਆ। ਅਸੀਂ ਦੇਖਦੇ ਆ ਜਿਹੜੇ ਵਪਾਰੀ ਹੈਗੇ ਨੇ, ਉਹਨਾਂ ਨੇ ਭੇਡ ਵੀ ਲੈ ਲੈਣੀ ਆ, ਬੱਕਰੀ ਦੇਸੀ ਵੀ ਲੈ ਲੈਣੀ ਆ, ਬੀਟਲ ਮਿਲ ਗਈ ਬੀਟਲ ਵੀ ਲੈ ਲੈਣੀ ਆ। ਉਹਨਾਂ ਨੇ 1000, 1200, 2000, 3000 ਨਫੇ ਨਾਲ ਦੇ ਦੇਣੀ ਆ ਬੱਕਰੀ। ਡੇਲੀ ਖਰੀਦ ਵੇਚ ਕਰਦੇ ਹੈਗੇ, ਉਹ ਬੰਦੇ ਕਾਮਯਾਬ ਹੈਗੇ ਆ। ਜਿਹੜਾ ਬੰਦਾ ਬਰੀਡਿੰਗ 'ਚ ਆਊਗਾ, ਕਿਸੇ ਵੀ ਨਸਲ ਦੀ ਬਰੀਡਿੰਗ ਕਰ ਰਿਹਾ ਹੈਗਾ, ਉਹਨੂੰ ਸਬਰ ਨਾਲ ਕੰਮ ਕਰਨਾ ਪੈਣਾ। ਜੇ ਉਹ ਸਬਰ ਰੱਖੂਗਾ ਤਾਂ ਉਹਨੂੰ ਚੰਗੀ ਆਮਦਨ ਹੋਊਗੀ। ਬਰੀਡਿੰਗ ਵਾਲੇ ਬੰਦੇ ਨੂੰ ਸਮਾਂ ਦੇਣਾ ਪੈਂਦਾ ਇਸ ਕਿੱਤੇ ਨੂੰ, ਫੇਰ ਹੀ ਉਹਨੂੰ ਕਮਾਈ ਹੁੰਦੀ ਆ, ਠੀਕ ਆ। ਤੇ ਜਿਹੜੇ ਬੰਦੇ ਨੇ ਜਲਦੀਬਾਜ਼ੀ ਦੇ ਵਿੱਚ ਕੰਮ ਕਰਨਾ, ਮੰਨ ਕੇ ਚੱਲੋ ਛੇਤੀ ਇਨਕਮ ਲੈਣੀ ਇਸ ਕਿੱਤੇ ਤੋਂ, ਉਹਦੇ ਕੋਲੇ ਇਹ ਸਾਧਨ ਮੇਨ ਹੈਗਾ ਵੀ ਉਹ ਖਰੀਦ ਵੇਚ ਕਰੇ, ਵਪਾਰ ਕਰੇ। ਸਪੈਸ਼ਲ ਬੰਦਾ ਇਸ ਕੰਮ ਤੇ ਹੋ ਗਿਆ। ਤੇ ਤੁਹਾਡੇ ਚੋਂ ਕਈ ਭਰਾ ਹੋਣਗੇ ਜਿਹੜੇ ਜੌਬ ਕਰਦੇ ਆ ਜਾਂ ਹੋਰ ਕੋਈ ਬਿਜ਼ਨਸਾਂ ਨਾਲ ਜਾਂ ਖੇਤੀਬਾੜੀ ਦੇ ਵਿੱਚ ਜ਼ਿਆਦਾ ਕੰਮ ਹੈਗਾ, ਹਨਾ, ਜ਼ਮੀਨ ਜ਼ਿਆਦਾ ਹੁੰਦੀ ਆ, ਤਾਂ ਉਹਨਾਂ ਨੇ ਸਾਈਡ ਦੇ ਤੌਰ ਤੇ ਕੰਮ ਕਰਨਾ। ਤੁਸੀਂ ਬੱਕਰੀਆਂ ਬਰੀਡਿੰਗ ਵਾਲੀਆਂ ਰੱਖੋ ਚੰਗੇ, ਜਿਨ੍ਹਾਂ ਦੇ ਬੱਚੇ ਤੁਸੀਂ ਸੇਲ ਕਰਦੇ ਰਹੋ, ਜਾਂ ਜਿਵੇਂ ਬੱਕਰੀ ਸੂਈ ਆ, ਇੱਕ ਉਹਨੇ ਪੱਠ ਦੇਤੀ, ਇੱਕ ਬੱਚਾ ਦੇਤਾ, ਹਨਾ, ਇੱਕ ਬੱਚਾ ਆਪਾਂ ਸੇਲ ਕਰਤਾ, ਇੱਕ ਸੇਲ ਹੋ ਗਿਆ, ਇੱਕ ਪੱਠ ਆਪਣੇ ਕੋਲੇ ਰਹਿ ਗਈ, ਉਹ ਬਰੀਡਿੰਗ ਚ ਲਾ ਲਓ। ਅੱਗੇ ਉਹਨੇ 6 ਸਾਲ ਬਾਅਦ, 6 ਮਹੀਨੇ ਬਾਅਦ ਫੇਰ ਸੂ ਪੈਣਾ, ਫੇਰ ਦੋ ਬੱਚੇ ਆ ਜਾਣੇ ਆ, ਉਹਨਾਂ ਚੋਂ ਇੱਕ ਦੇ ਦਿਓ, ਐਂ ਦੀ ਐਂ ਤੁਹਾਡਾ ਵਾਧਾ ਹੋਈ ਜਾਣਾ ਹੈਗਾ। ਜਿਹੜੀਆਂ ਫੀਮੇਲ ਆ ਉਹਨਾਂ ਨੂੰ ਰੱਖੀ ਚੱਲੋ ਤੇ ਮੇਲ ਹੈਗਾ ਉਹ ਸੇਲ ਕਰਦੇ ਰਹੋ, ਠੀਕ ਹੈ। ਜਿਨ੍ਹਾਂ ਨੇ ਸਾਈਡ ਦੇ ਤੌਰ ਤੇ ਇਹ ਕੰਮ ਕਰਨਾ, ਉਹ ਬਰੀਡਿੰਗ ਤੇ ਹੀ ਕੰਮ ਕਰੋ, ਕਿਉਂਕਿ ਤੁਸੀਂ ਆਪਣੇ ਦੂਜੇ ਕੰਮ ਛੱਡ ਕੇ ਡੇਲੀ ਮੰਡੀਆਂ ਤੇ ਨਹੀਂ ਜਾ ਸਕਦੇ, ਕਿਤੇ ਵੇਚਣ ਨਹੀਂ ਜਾ ਸਕਦੇ। ਤੁਸੀਂ ਕੋਸ਼ਿਸ਼ ਕਰੋ ਵੀ ਤੁਹਾਡਾ ਜਾਨਵਰ ਘਰ ਤੋਂ ਹੀ ਸੇਲ ਹੋਵੇ, ਆਪਣਾ ਨਾਮ ਬਣਾਓ ਏਰੀਏ ਦੇ ਵਿੱਚ। ਅੱਜ ਕੱਲ੍ਹ ਸੋਸ਼ਲ ਮੀਡੀਆ ਸਾਰੇ ਵਰਤਦੇ ਆ, ਆਪਣੇ ਕੋਲ ਇੰਸਟਾਗ੍ਰਾਮ, ਫੇਸਬੁੱਕ, YouTube ਚੱਲਦੀ ਹੈ। ਜਦੋਂ ਵੀ ਕੰਮ ਸ਼ੁਰੂ ਕਰਨਾ, ਨਾਲ ਦੀ ਨਾਲ ਜਾਨਵਰਾਂ ਦੀਆਂ ਰੀਲਾਂ ਵਗੈਰਾ ਪਾਉਂਦੇ ਰਹੋ, ਅਪਡੇਟ ਹੁੰਦੇ ਰਹੋ, ਹਨਾ। ਲੋਕਾਂ ਨੂੰ ਜਿਹੜੇ ਤੁਹਾਡੇ ਨਾਲ ਜੁੜੇ ਉਹਨਾਂ ਨੂੰ ਪਤਾ ਚੱਲਦਾ ਰਹੇ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਵੀ ਇਹ ਬੱਕਰੀ ਪਾਲਣ ਦੇ ਵਿੱਚ ਹੈਗੇ ਆ ਤੇ ਆਪਾਂ ਜੇ ਕੋਈ ਜਾਨਵਰ ਲੈਣਾ ਤਾਂ ਇਹਨਾਂ ਤੋਂ ਲੈ ਸਕਦੇ ਆ। ਸਾਡੇ ਕੋਲ ਵੀ ਹੁਣ ਮੇਰਾ ਜਿਵੇਂ ਬਾਈ ਨੇ ਦੱਸਿਆ ਅਚਾਰ ਦਾ ਕੰਮ ਆ, ਮੈਂ PAU Ludhiana ਤੋਂ ਟ੍ਰੇਨਿੰਗਾਂ ਕੀਤੀਆਂ ਸੀਗੀਆਂ। ਹੁਣ ਅਸੀਂ ਸਾਰੀ ਮਾਰਕੀਟਿੰਗ ਕਰਦੇ ਹਾਂ, ਆਪਣਾ ਆਪਦਾ ਬ੍ਰਾਂਡ ਆ, ਸਾਰੇ ਤਰ੍ਹਾਂ ਦੇ ਅਚਾਰ ਮਸਾਲੇ ਤਿਆਰ ਕਰਕੇ ਅਸੀਂ ਵੇਚਦੇ ਹਾਂ। ਜਿਹੜੇ ਮੇਰੇ ਉਸ ਲਾਈਨ ਦੇ ਬੰਦੇ ਉਸ ਖੇਤਰ ਦੇ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਵੀ ਮੈਂ ਬੱਕਰੀ ਪਾਲਣ ਕਰਦਾ। ਉਹਨਾਂ ਨੇ ਕਿਸੇ ਯਾਰ ਦੋਸਤ ਨੇ ਬੱਕਰੀ ਲੈਣੀ ਹੈ ਤਾਂ ਉਹ ਮੇਰਾ ਰੈਫਰੈਂਸ ਦਿੰਦੇ ਆ। ਇੱਦਾਂ ਵੀ ਆਪਣੀ ਮਾਰਕੀਟ ਹੋ ਜਾਂਦੀ ਹੈ, ਹਨਾ। ਜੇ ਤੁਹਾਡਾ ਕੋਈ ਜੋਬ ਲਾਈਨ ਹੈਗੀ ਆ, ਉਹਦੇ 'ਚ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਪਤਾ ਹੋਣਾ ਚਾਹੀਦਾ ਵੀ ਯਾਰ ਆਪਣਾ ਦੋਸਤ ਇਹ ਕੰਮ ਕਰਦਾ, ਜੇ ਕੋਈ ਬੱਕਰੀ ਦੀ ਗੱਲ ਚੱਲਦੀ ਹੈ ਤਾਂ ਬੰਦਾ ਤੁਹਾਡਾ ਨਾਂ ਲਵੇ। ਤੁਹਾਡੀ ਫ੍ਰੀ ਦੇ ਵਿੱਚ ਆਪਣੇ ਆਪ ਮਾਰਕੀਟਿੰਗ ਹੁੰਦੀ ਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਨਿਸ਼ਾਨੀਆਂ ਦੀ ਆਪਣੀ ਗੱਲ ਚੱਲੀ ਜਾਂਦੀ ਆ। ਕੰਨਾਂ ਦੇ ਵਿੱਚ ਆਹ ਕੰਨ ਸਭ ਤੋਂ ਬੈਸਟ ਹੈਗਾ ਤੇ ਇਹ ਵੀ ਕੰਨ ਵਧੀਆ 'ਚ ਗਿਣਿਆ ਜਾਂਦਾ। ਸ਼ੋਅ ਕੁਆਲਿਟੀ ਦੇ ਵਿੱਚ ਆਉਂਦਾ ਇਹ ਕੰਨ। ਜਦੋਂ ਤੁਹਾਡਾ ਜਾਨਵਰ ਕਿਤੇ ਸ਼ੋਅ ਦੇ ਵਿੱਚ ਤੁਸੀਂ ਪਾਉਣੇ ਹੋ ਤਾਂ ਇਹ ਕੰਨ ਨੂੰ ਕੋਈ ਤੁਹਾਡਾ
ਜਿਹੜਾ ਜਮਾ ਖੜਾ ਕਰਨ ਵਾਲੀ ਇਹ ਵੀ ਹੈਗੀਆਂ ਆਪਣੇ, ਦੇਖੀਆਂ ਮੈਂ।
ਇਹ ਹੈਗੀਆਂ ਜੀ। ਹਾਂ, ਜਿਹੜੀ ਆਪਣੀ ਬੱਕਰੀ ਆ ਇਹ ਹੁਣ ਇਦਾਂ ਕੰਨ ਰੱਖਦੀ ਆ, ਇਹ ਸਿੱਧੇ ਕੰਨ ਰੱਖਦੀ ਆ ਜਿਹੜੀ ਲਾਲ ਰੰਗ।
ਬਹੁਤ ਘੱਟ ਆ ਜੀ ਇਹ।
ਬਹੁਤ ਘੱਟ ਹੈਗੀ ਆ, ਟਾਵੇਂ ਟਾਵੇਂ ਬੰਦਿਆਂ ਕੋਲੇ ਆ। ਜਿਹੜੀ ਇਦਾਂ ਦੇ ਕੰਨਾਂ ਦੀ ਚੰਗੀ ਬੱਕਰੀ ਆ ਨਾ ਜੀ, ਭਾਰੀ 2-3 ਬੱਚੇ ਦਿੰਦੀ ਆ, ਅੱਜ ਕੱਲ੍ਹ 30-40 ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ ਘੱਟੋ ਘੱਟ। ਹਾਂਜੀ, ਆਪਣੇ ਬਰੀਡਰ ਸੇਲ ਹੋਇਆ ਸੀਗਾ ਰਾਜਸਥਾਨ 'ਚ 85,000 ਦਾ ਜੀ। ਉਹਦਾ ਹੁਣ ਬੱਚਾ ਵਿਕਿਆ ਹੈਗਾ 1,04,000 ਦਾ। ਜਿਨ੍ਹਾਂ ਨੇ ਬਰੀਡਿੰਗ ਸੈਟਅਪ ਲੈਣੀ ਆ, ਕੋਈ ਥੋੜਾ ਬਹੁਤ ਬੰਦੇ ਝੂਠ ਵੀ ਮਾਰ ਦਿੰਦੇ ਆ, ਹਨਾ।
ਹੂੰ
ਕਿਸੇ ਤੇ ਯਕੀਨ ਵੀ ਨਹੀਂ ਕਰਨਾ, ਨਵੇਂ ਬੰਦੇ ਨੂੰ ਬਹੁਤ ਠੱਗਦੇ ਆ ਨਾ ਵੀ ਇਹਦਾ ਪਿਓ ਬਈ ਇੰਨੇ ਲੱਖ ਦਾ ਵਿਕਿਆ ਸੀਗਾ, ਮੈਂ ਇਹਦਾ ਬੱਚਾ ਵੇਚਦਾ 25,000 ਦਾ, 30,000 ਦਾ, ਬੱਚਾ ਹੁੰਦਾ 7-8 ਹਜ਼ਾਰ ਦਾ।
ਹੂੰ।
ਤੁਸੀਂ ਤਾਂ ਅੱਗੇ ਤਿਆਰ ਕਰਨਾ ਨਾ, ਹਨਾ, ਆਪਾਂ ਤਾਂ ਰੱਖਣਾ ਹੈਗਾ ਬਰੀਡਿੰਗ ਦੇ ਲਈ, ਆਪਾਂ ਨੂੰ ਜ਼ਿਆਦਾ ਕੋਈ ਪਿਓ ਨਾਲ ਮਤਲਬ ਨਹੀਂ। ਅੱਜ ਹੀ ਤੁਸੀਂ 15,000 ਜਾਨਵਰ ਦਾ ਵੱਧ ਦੇਈ ਜਾਂਦੇ ਹੋ, ਤੁਹਾਨੂੰ ਅੱਗੇ ਜਾ ਕੇ ਕੀ ਦੇਊਗਾ? ਕਈ ਵਾਰੀ ਕੀ ਹੁੰਦਾ, ਬੰਦੇ ਬਹੁਤ ਮਿਲਦੇ ਆ, ਜਾਨਵਰ ਉਹਨਾਂ ਨੇ ਮੰਨ ਕੇ ਚਲੋ ਅੱਜ 10,000 ਦਾ ਲਿਆ, 6 ਮਹੀਨਿਆਂ ਬਾਅਦ ਵੀ ਉਹ 10,000 ਦਾ ਨਹੀਂ ਵਿਕਦਾ, ਮਹਿੰਗਾ ਹੀ ਇੰਨਾ ਲੈ ਲੈਂਦੇ ਆ ਜੀ। ਪਹਿਲਾਂ ਬੱਕਰੀ ਪਾਲਣ ਚ ਆਉਣ ਤੋਂ ਪਹਿਲਾਂ ਆਪਣੀ ਸਮਝ ਉੱਦਾਂ ਦੀ ਬਣਾਓ ਵੀ ਬੱਕਰੀ ਬਾਰੇ ਤੁਹਾਨੂੰ ਪਤਾ ਹੋਵੇ ਵੀ ਇਹਦਾ ਇਹ ਮੁੱਲ ਹੈਗਾ।
ਬਈ ਜਿਵੇਂ ਇੱਕ ਮੈਂ ਪੁੱਛਣਾ ਸੀ, ਜਿਵੇਂ ਗਾਵਾਂ ਦੇ ਵਿੱਚ ਜਾਂ ਮੱਝਾਂ ਦੇ ਵਿੱਚ ਟੀਕਾ ਭਰਦੇ ਆ, ਵਧੀਆ ਬਰੀਡ ਨਸਲ ਦਾ ਲਾ ਲਓ, ਬੱਕਰੀਆਂ ਦੇ ਵਿੱਚ ਵੀ ਹੈਗਾ ਇਹ ਟੀਕੇ ਵਾਲਾ ਕੋਈ?
ਹਾਂਜੀ ਹਾਂਜੀ, ਬੱਕਰੀ 'ਚ AI ਹੈਗੀ ਹੈ ਜੀ, ਪਰ ਇਹਦੇ 'ਚ ਸੀਮਨ ਨਹੀਂ ਜ਼ਿਆਦਾ ਹਜੇ ਤੱਕ ਅਵੇਲੇਬਲ ਹੋਇਆ ਜ਼ਿਆਦਾ।
ਹੈਗੀ ਹੈ?
ਜਿਵੇਂ ਆਪਾਂ ਚੰਗੇ ਬੱਕਰੇ ਜਿੱਥੇ ਜਿੱਥੇ ਖੜੇ ਉਹਨਾਂ ਦਾ ਕੋਈ ਸੀਮਨ ਨਹੀਂ। ਸਰਕਾਰੀ ਫਾਰਮਾਂ ਤੋਂ ਸੀਮਨ ਜਿਹੜਾ ਆਇਆ ਹੈਗਾ, ਕੁਛ ਟਾਵੇਂ ਟਲੇ ਡਾਕਟਰ AI ਕਰ ਰਹੇ ਨੇ।
ਉਹ ਕੁਆਲਿਟੀ ਉਹ ਸੀਮਨ ਦੀ ਵਧੀਆ ਹੈਗੀ ਹੈ ਕਿ ਨਹੀਂ?
ਹਾਂ, ਕੁਆਲਿਟੀ ਨਹੀਂ।
ਨਹੀਂ ਹੈਗੀ।
ਨਹੀਂ ਜੀ, ਕੁਆਲਿਟੀ ਕਿਉਂਕਿ ਜਿਹੜੇ ਜਿੰਨਾ ਬੱਕਰਿਆਂ ਦੇ ਨਾਮ ਚੱਲਦੇ ਆ ਚੰਗੇ, ਜਿਨ੍ਹਾਂ ਦੀ ਬਲੱਡ ਲਾਈਨ ਆ, ਉਹਨਾਂ ਬੰਦਿਆਂ ਕੋਲੇ ਹਜੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਸੀਮਨ ਵਾਲੇ ਨੇ, ਨਾ ਉਹਨਾਂ ਦਾ ਸੀਮਨ ਕਲੈਕਟ ਹੋਇਆ ਹੈਗਾ। ਜਿਹੜਾ ਸੀਮਨ ਕਲੈਕਟ ਹੋਇਆ, ਕਿਤੋਂ ਵੀ ਹੋਇਆ, ਉਹ ਸਰਕਾਰੀ ਜਿੱਦਾਂ ਸੰਸਥਾਵਾਂ ਗੜਵਾਸੂ ਹੋ ਗਿਆ ਜਾਂ ਮੇਰਠ ਆਪਣੇ ਮਥੁਰਾ ਹੈਗਾ ਨਾ, ਉਹਨਾਂ ਸੰਸਥਾਵਾਂ ਵਰਗੇ ਸੈਂਟਰ ਆ ਜਿਹੜੇ, ਉੱਥੋਂ ਹੋ ਸਕਦਾ ਕੋਈ ਸੀਮਨ ਕਲੈਕਟ ਹੋਇਆ ਹੋਵੇ। ਜ਼ਿਆਦਾਤਰ ਉਹ ਕੀ ਕਰਦੇ ਆ, ਜਿਹੜੀ ਮਿਕਸ ਹੈਗੀ ਆ ਦੇਸੀ ਤੇ ਬੀਟਲ, ਉਹਨੂੰ ਉਹ ਪਿਓਰ ਬੀਟਲ ਮੰਨਦੇ ਆ ਗੜਵਾਸੂ ਵਾਲੇ ਵੀ। ਤੁਸੀਂ ਆਪ।